ਧੋਣੀ ਖੇਡ ਰਹੇ ਆ ਗੁਰਦੁਆਰਾ ਸਾਹਿਬ। ਕੀ ਖੇਡ ਰਹੇ ਹੋ? ਕੀ ਖੇਡਦੇ ਹੋ?
ਜਿਹੜਾ ਕੰਮ ਪੌੜੀਆਂ ਤੇ ਚੜੂਗਾ ਨਾ, ਉਹ ਜਿੱਤ ਜੂ।
ਸਮਰ, ਉਹ ਝਾੜੂ ਲੈ ਕੇ ਆ ਆਰਾਮ ਨਾਲ।
ਬਲੌਗ ਦੇ ਪਿੱਛੇ ਮੈਨੂੰ ਦਿਖਾਓ।
ਆ ਲੈ, ਮਗਰ ਬੈਠਾ ਸਰਬੱਤ ਸਿੰਘ, ਸਰਬੱਤ ਕੌਰ,
ਮੈਂ ਇਹ ਤੋਂ ਬਾਅਦ ਮੈਂ ਚਲਾਉਂਗਾ।
ਸਰਬੱਤ ਕੌਰ ਬੈਠਾ।
ਇਹ ਤੋਂ ਬਾਅਦ ਮੈਂ ਚਲਾਊਂ।
ਗੁਰਮੁਖ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ ਨੌਂ ਤਰੀਕ ਤੇ ਅੱਜ ਮੰਮੀ ਬਿਮਾਰ ਹੋ ਗਈ, ਪਤਾ ਨਹੀਂ ਕੀ ਹੋ ਗਿਆ, ਬੁਖਾਰ ਹੋ ਗਿਆ। ਹੁਣ ਮੰਮੀ ਨੂੰ ਦਵਾਈ ਦਵਾ ਕੇ ਲਿਆਉਂਦੇ ਹਾਂ। ਕਿੱਥੇ ਮੰਮੀ?
ਕੱਪੜੇ ਦੇ।
ਰਹਿਣ।
ਪਾਪਾ ਜੀ, ਮੈਨੂੰ ਲੈ ਜਾਓ।
ਹੁਣ ਚੱਲਦੇ ਹਾਂ ਰਹਿਣ, ਫਿਰ ਗੁਰਦੁਆਰਾ ਵੀ ਜਾ- ਗੁਰਦੁਆਰਾ ਸਾਹਿਬ ਜਾਣਾ ਹੈ। ਪ੍ਰਸ਼ਾਦਾ ਪੱਕ ਰਿਹਾ, ਪ੍ਰਸ਼ਾਦਾ ਪੱਕ ਗਿਆ, ਰੋਟੀ ਖਾਣੀ ਸੀ।
ਪਾਪਾ ਜੀ, ਮੇਰੇ ਪੱਟ ਦੁਖ ਰਹੇ ਆ, ਮੈਨੂੰ ਲੈ ਜਾਓ।
ਸਰਬੱਤ ਦੇ ਪੱਟ ਦੁਖਦੇ ਆ। ਸਰਬੱਤ ਖੇਡੀ ਫੁੱਟਬਾਲ ਸਕੂਲ 'ਚ, ਹੈਨਾ, ਉਹਦੇ ਨਾਲ ਪੱਟ ਦੁਖਣ ਲੱਗ ਗਏ। ਅੱਜ ਸੰਡੇ,
ਚਾਰ ਦਿਨ ਹੋ ਗਏ ਸਕੂਲ ਦੇ।
ਅੱਜ ਸੰਡੇ, ਅੱਜ ਰੈਸਟ ਤੇ ਆ ਸਰਬੱਤਾ, ਪੱਟ ਦੁਖਦੇ ਆ।
ਉੱਥੋਂ ਸਾਗ ਦਿੱਤਾ ਰੱਖ ਲਿਆ ਮੰਮੀ ਨੇ।
ਗੁਰਮੁਖ ਪਿਆਰੇ, ਸਮਰ ਨੇ ਦੇਖੋ ਕੀ ਬਣਾਇਆ ਖਾਣ ਵਾਸਤੇ।
ਅੱਜ ਫੇਰ ਬਣਾ ਲੈਣਾ।
ਕੇਸੀ ਇਸ਼ਨਾਨ ਕਰਕੇ ਤੇ ਖਾ ਰਹੇ ਆ। ਸਰਬੱਤਾ ਵੀ ਖਾਈ ਜਾਂਦਾ। ਕੀ ਕਰਦਾ? ਹਾਂ, ਸਿਰ ਢੱਕ ਕੇ ਖਾਈ ਜਾਂਦਾ,
ਇਹਨਾਂ ਨਹੀਂ ਕਰ ਸਕਤਾ ਕੈਸੇ।
ਸਿਰ ਢੱਕ ਕੇ ਖਾਈ ਜਾਂਦਾ ਪੁੱਤ। ਹੈ ਓਏ, ਕੀ ਬਣਾਇਆ ਦਿਖਾਈ?
ਹੂੰ ਕੁਛ ਨਹੀਂ ਅਜੇ ਬਣਾਈ।
ਕੀ ਬਣਾਇਆ ਦਿਖਾ ਫਿਰ।
ਕੁਛ ਨਹੀਂ ਅਜੇ ਬਣਾਈ ਨਹੀਂ।
ਆ ਇੰਨਾ ਸਮਾਨ ਖਿਲਾਰ ਰੱਖਿਆ, ਐਪਲ, ਮੈਂਗੋ। ਕੀ ਬਣਾਇਆ ਦਿਖਾ ਦੇ ਫਿਰ, ਕੀ ਬਣਾਇਆ ਅੱਜ?
ਹੈਂ? ਅਜੇ ਬਣਾ ਬਣਿਆ ਹੀ ਨਹੀਂ।
ਹਜੇ ਬਣਾ ਰਹੇ ਆ? ਹਾਂ ਸਮਰ, ਤੂੰ ਕੀ ਕਹਿਣਾ ਦੱਸ।
ਚੱਲ
ਆ ਚਲੀਏ, ਕਿੱਥੇ ਜਾਣਾ?
ਕਹਾਂ ਪੇ ਜਾਣਾ ਹੈ?
ਹੂੰ
ਕਹਾਂ ਪੇ ਜਾਣਾ?
ਤੂੰ ਦੱਸ ਕਿੱਥੇ ਜਾਣਾ?
ਕਹਾਂ ਪੇ ਜਾਣਾ? ਆਪ ਪਤਾ ਨਹੀਂ।
ਚਲੀਏ। ਇਹ ਹੁਣ ਵੇਖੀ ਬੁੜਕਦਾ ਹੈ। ਜਾਣਾ ਨਹੀਂ
ਕਿੱਥੇ ਨਾ ਅੱਜ ਦੇ
ਸਰਬਤੇ? ਇਹਦੇ ਕੁੱਤ ਨਹੀਂ ਕਰਦੇ, ਇਹਦੇ ਕੁੱਤ ਨਹੀਂ ਕਰਦੇ। ਚੱਲ ਫੜ ਇਹਨੂੰ, ਫੜ ਇਹਨੂੰ, ਫੜ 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 ਬੱਤੇ ਫੜ, ਕੁੱਤ ਨਹੀਂ ਕਰਦੇ। ਮਾਰਨਾ ਨਹੀਂ ਮੈਂ ਫਿਰ, ਮੈਂ ਆ ਜਾਊਂਗਾ, ਨਹੀਂ ਤਾਂ ਮੈਂ ਆ ਜਾਊਂਗਾ ਵੇਲਾ। ਜੇ ਮੈਂ ਆ ਗਿਆ ਫਿਰ ਤੇਰੀ ਖੈਰ ਨਹੀਂ। ਸਰਬਤੇ ਜੇ ਮੈਂ ਆ ਗਿਆ ਫਿਰ ਖੈਰ ਨਹੀਂ। ਚਲੋ ਆ ਚਲੀਏ, ਆ ਬਾਹਰ, ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ ਆ ਜਾਓ। ਬਾਹਰ ਦੇਖੋ ਚਿੜੀਆਂ ਕਿੰਨੀਆਂ ਆ ਗਈਆਂ। ਚਿੜੀਆਂ, ਚਿੜੀਆਂ ਨੂੰ ਦਾਣਾ ਪਾਈਏ, ਚਿੜੀਆਂ ਨੂੰ ਦਾਣਾ ਪਾਈਏ। ਆਓ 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 ਆਓ। ਹੈਲੋ ਗੁਰੂ, ਕਿਵੇਂ ਆ? ਜਾਣਾ ਗੁਰਦੁਆਰਾ ਸਾਹਿਬ? ਗੁਰਦੁਆਰੇ ਵੇਖ ਕੇ ਉਹਨੇ ਕਿੰਨਾ ਕੰਮ ਹੋ ਗਿਆ। ਸੋ ਹੁਣ ਗੁਰਦੁਆਰਾ ਸਾਹਿਬ ਚੱਲਦੇ ਹਾਂ, ਟੈਲਾਂ ਲੱਗ ਰਹੀਆਂ ਉੱਥੇ, ਦੇਖਦੇ ਹਾਂ ਕਿੰਨਾ ਕੰਮ ਹੋ ਗਿਆ।
ਪਾਪਾ ਜੀ, ਗੁਰਦੁਆਰੇ ਬਾਅਦ ਚੱਲਾਂਗੇ, ਘੁੰਮਣ ਚੱਲਦੇ ਆ।
ਹਾਂਜੀ, ਚਲੋ ਆਜੋ ਫਿਰ ਘੁੰਮਣ ਚੱਲਦੇ ਹਾਂ।
ਕੀ ਹੋ ਜਾ
ਸੋ ਗੁਰਮੁਖ ਪਿਆਰੇ, ਹੁਣ ਸਮਰ ਨੂੰ ਸਕੂਟਰੀ ਸਿਖਾਉਂਦੇ ਅੱਜ। ਸਮਰ ਨੂੰ ਸਕੂਟਰੀ ਸਿਖਾਉਂਦੇ, ਸਮਰ ਚਲਾ ਰਿਹਾ, ਆਪੇ ਚਲਾਉਣੀ ਆਪੇ ਆਰਾਮ ਨਾਲ।
ਪਾਪਾ ਜੀ, ਬਲੌਗ ਦੇ ਪਿੱਛੇ ਮੈਨੂੰ ਦਿਖਾਓ।
ਆ ਲੈ ਮਗਰ ਬੈਠਾ ਸਰਬੱਤ ਸਿੰਘ, ਸਰਬੱਤ ਕੌਰ,
ਮੈਂ ਇਹ ਤੋਂ ਬਾਅਦ ਮੈਂ ਚਲਾਉਂਗਾ,
ਸਰਬੱਤ ਕੌਰ ਬੈਠਾ।
ਹੂੰ, ਮਾੜੇ ਮਾੜੇ
ਇਹ ਤੋਂ ਬਾਅਦ ਮੈਂ ਚਲਾਊਂ। ਹੈਲੋ
ਯਾ ਇਧਰ
ਪਾਪਾ ਜੀ,
ਚੱਲ ਤੋਰ ਪੁੱਤ,
ਆ, ਇੱਧਰ ਇੱਧਰ ਨੂੰ ਤਾਂ ਕਰ ਇਹਨੂੰ।
ਆਪੇ ਤੋਰਨਾ ਤੇ ਆਪੇ ਰੋਕਣਾ।
ਐ ਕੁੜੀ ਹੱਥ ਪਾ ਲਈ ਤੂੰ ਸਰਬਤ।
ਮੈਨੂੰ ਹੱਥ ਪਾ ਲੈ, ਚੱਲ ਤੋਰ।
ਦੇਖ ਨਾ ਸਹੀ ਉਹ ਇੱਧਰ ਨੂੰ ਹੋ ਜਾਂਦੀ ਆ।
ਤੂੰ ਤੋਰ ਤਾਂ ਲੈਣਾ ਇੱਕ ਵਾਰੀ,
ਪਾਪਾ ਪੈਰ ਲਾ ਲੈਣਗੇ ਜਿੱਧਰ ਨੂੰ ਹੋਊਗੀ।
ਤੇ ਫਿਰ ਤੂੰ ਬਹਿ ਜਾਂਦਾ ਆਰਾਮ ਨਾਲ। ਇਹ ਪੈਰ ਲਾ ਕੇ ਤੋਰ ਆਪੇ
ਫਿਰ ਦੇਖ ਦੇ ਹੁਣ ਰੇਸ ਦੇ।
ਆਰਾਮ ਨਾਲ।
ਡਰ ਲੱਗਦਾ। ਇਹ ਬੱਤਲ ਉਤਾਰ ਦੋ ਬਈ। ਚਲੋ ਇੱਦਾਂ ਚਲਾ ਲੈਣਾ।
ਤੋਰ ਲਈ, ਤੋਰ ਲਈ ਸਮਰ ਨੇ ਆਪੇ। ਚੱਲ ਚੱਲ ਚੱਲ,
ਕਿੱਥੇ ਜਾਣਾ ਕਿੱਧਰ?
ਹਾਂ ਲਈ ਚੱਲ। ਉਹ ਬੱਗੂ ਦੇਖਦਾ, ਸਮਰ ਨੇ ਤੋਰ ਲਈ।
ਪਾਪਾ ਜੀ, ਪਾਪਾ ਜੀ, ਆਂਦੇ ਬਾਕੀ,
ਉਹ ਹੌਲੀ ਹੌਲੀ ਹੌਲੀ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਹਾਂਜੀ
ਪਾਪਾ ਜੀ, ਆਂਦੇ ਬਾਕੀ ਮੈਂ ਚਲਾਉਂਗਾ।
ਚੰਗਾ। ਸਮਰ ਨੇ ਆਪੇ ਤੋਰ ਲਈ ਅੱਜ।
ਹੂੰ,
ਉਖਲੀ ਚ ਹੌਲੀ ਕਰਨੀ ਹੁੰਦੀ ਹੈ, ਸਿੱਖ ਲੈ ਹੌਲੀ ਹੌਲੀ, ਫਿਰ ਸਕੂਲ ਲੈ ਜਾਇਆ ਕਰੀ ਆਰਾਮ ਨਾਲ।
ਮੇਰਾ ਕੀ ਬਣਿਆ ਬਈ?
ਇਹ ਇਹ ਦੂਜੀ ਹੈ ਨਾ ਸਕੂਟਰੀ, ਬਿਨਾਂ ਉਸ ਤੋਂ ਇੰਜਣ ਤੋਂ ਤੂੰ ਚਲਾ ਸਕਦਾ। ਇਹ ਇਹ ਬਾਰਾਂ ਤੇਰਾਂ ਸਾਲਾਂ ਦਾ ਬੱਚਾ ਚਲਾ ਸਕਦਾ ਵਧੀਆ।
ਮੈਂ ਸੱਤ ਸਾਲ ਦਾ, ਮੈਂ ਚਲਾ ਸਕਦਾ?
ਤੂੰ ਤੇਰੇ ਪੈਰ ਨਹੀਂ ਪਹੁੰਚਦੇ, ਤੂੰ ਨਹੀਂ ਚਲਾ ਸਕਦਾ ਪੁੱਤ, ਤੇਰੇ ਹਜੇ ਪੈਰ ਨਹੀਂ ਪਹੁੰਚਦੇ।
ਨਹੀਂ, ਮੈਂ ਤਾਂ ਚਲਾਉਂਗਾ।
ਚੱਲ ਚੱਲ ਚੱਲ, ਰੇਸ ਰੱਖ ਮਿੱਟੀ 'ਚ। ਹਾਂ ਚੱਲ।
ਉਖਲੀ ਆ ਗਈ।
ਤੇ ਬੱਤਾ ਮਗਰ ਬੈਠਾ। ਗੁਰਦੁਆਰਾ ਸਾਹਿਬ ਆ ਗਏ। ਹਾਂ ਮੋੜ ਤੇ ਹਾਰਨ ਮਾਰੀ ਦਾ ਹੁੰਦਾ, ਠੀਕ ਹੈ।
ਬ੍ਰੇਕ ਮੈਨੂੰ
ਹੌਲੀ ਤੋਰੀ ਤਾਂ ਜਮਾਂ ਹੀ ਚੌਦਾਂ ਦੀ ਸਪੀਡ ਹੁੰਦਾ, ਚੌਦਾਂ ਪੰਦਰਾਂ ਸਪੀਡ ਤੇ ਬਸ ਤੋਰੀ ਦਾ ਹੁੰਦਾ ਬਸ। ਤੇ ਤੂੰ ਬੱਚਾ ਨਾ।
ਬ੍ਰੇਕ ਮੈਨੂੰ ਪਤਾ ਕਿਵੇਂ ਮਾਰਦੇ ਆ। ਲੈਫਟ
ਗੁਰਦੁਆਰਾ ਸਾਹਿਬ ਦੇਖਦੇ ਹਾਂ ਕਿੰਨੇ ਕੁ ਟੈਲਾਂ ਲੱਗ ਗਈਆਂ, ਕਿੰਨਾ ਕੰਮ ਹੋ ਗਿਆ।
ਪੂਰੀ ਸੌ ਲੱਗ ਗਈ ਹੋਣੀ।
ਜਦੋਂ ਸਵੇਰੇ
ਗੁਰਦੁਆਰਾ ਸਾਹਿਬ ਗੇੜਾ ਮਾਰ ਕੇ ਚੱਲਦੇ ਹਾਂ।
ਬ੍ਰੇਕ ਲਾ ਦੇ, ਬ੍ਰੇਕ ਲਾ ਦੇ।
ਜਦੋਂ ਆਪਾਂ ਸਵੇਰੇ ਆਏ ਸੀ ਉਦੋਂ
ਰੋਕਦੇ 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 ਆਪੇ ਰੋਕਣਾ, ਪੈਰ ਆਪੇ ਲਾਉਣੇ ਸੀ ਥੱਲੇ।
ਲੱਗ ਗਏ, ਲੱਗ ਗਏ, ਹੁਣ ਲੱਗਣ ਲੱਗ ਗਏ।
ਹਾਂ ਲਾ ਲਾ ਬਸ ਥੱਲੇ ਤੇਰਾ।
ਹਾਂ ਤੇ ਲੱਗ ਗਏ।
ਧੋਣੀ ਖੇਡ ਰਹੇ ਆ ਗੁਰਦੁਆਰਾ ਸਾਹਿਬ। ਕੀ ਖੇਡ ਰਹੇ ਹੋ? ਕੀ ਖੇਡਦੇ ਹੋ?
ਜਿਹੜਾ ਕੰਮ ਪੌੜੀਆਂ ਤੇ ਚੜੂਗਾ ਨਾ, ਉਹ ਜਿੱਤ ਜੂ। ਕੰਮ ਸਟੈਪ।
ਸਮਰ, ਝਾੜੂ ਲੈ ਕੇ ਆ ਪੁੱਤ, ਝਾੜੂ ਕੱਢ ਦੇ ਸਾਰੀਆਂ ਪੌੜੀਆਂ ਤੇ, ਫੇਰ ਖੇਡ ਲਿਓ। ਉਥੋਂ ਅੰਦਰੋਂ ਲਿਆ ਜਾਂ ਉਹ ਪਈ ਸਾਹਮਣੇ, ਉਹ ਵੇ, ਉਹ ਪਈ ਅੰਦਰ ਥੜਾ ਸਾਹਿਬ ਤੇ ਪਈ ਹੈ, ਚੱਕ ਕੇ ਲਿਆ ਦਾ ਉਹਦਾ। ਇੱਧਰ ਦੀ ਜਾ ਖਾਂ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਠੰਡ ਹੋ ਗਈ, ਲੋਈ ਲੈ ਲਈ ਉੱਤੇ। ਸਮਰ ਨੇ ਜਾਕਟ ਪਾ ਲਈ, ਨਾਨਕ ਨੇ ਕੁਛ ਨਹੀਂ ਪਾਇਆ। ਜਾਣਾ ਨਾਲ? ਓਏ ਗੁਰੂ, ਜਾਣਾ? ਬਾਏ, ਚੱਲੇ ਅਸੀਂ, ਬਾਏ ਬਾਏ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਜਾ ਆਏ ਆ, ਪਾਠ ਕਰੇ। ਹੁਣ ਸਮਰ ਹੁਣੀ ਅਭਿਆਸ ਕਰਦੇ ਆ। ਢੋਲਕੀ ਵਜਾਉਣ ਲੱਗਿਆ ਸਮਰ। ਫੋਨ ਤੇ ਧਾਰਨਾ ਲਾ ਕੇ ਧਾਰਨਾ ਲਾ ਕੇ ਫੋਨ ਤੇ ਕੀਰਤਨ ਤੇ ਅਭਿਆਸ ਕਰ ਰਹੇ ਆ। ਬੜੀ ਲਗਨ ਨਾਲ ਸਿੱਖਦੇ ਆ ਢੋਲਕੀ, ਚਿਮਟਾ। ਪਾਲਾ ਰੋਟੀ ਖਾਈਏ ਪ੍ਰਸ਼ਾਦਾ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕਣ ਲੱਗੇ ਆ ਤੇ ਸਰਬੱਤ ਲਿਆਈ ਪਪੀਤਾ। ਸਰਬੱਤ ਪਪੀਤਾ ਲਿਆਇਆ ਆ, ਸਰਬੱਤਾ ਲਿਆਇਆ ਪਪੀਤਾ। ਹੁਣ ਪ੍ਰਸ਼ਾਦਾ ਛਕਦੇ ਆ। ਪਪੀਤਾ ਖਾਣਾ ਹੈ? ਹੈਂ? ਖਾਓ ਪਪੀਤਾ। ਸਮਰ ਨੂੰ ਕਹੇ ਰੋਟੀ ਖਾ ਲੂਗਾ। ਹੂੰ ਕਹਿ ਦੇ ਸਮਰ ਨੂੰ, ਆਵਾਜ਼ ਮਾਰ ਲਿਆ। ਨਾਨਕ ਨੂੰ ਵੀ ਕਹਿ ਦੇ ਜਾਂ ਕੋਲੇ ਜਾ ਕੇ ਗਿਆ। ਆ ਦੇਖੋ ਜੀ, ਸਮਰ ਨੇ ਅੱਜ ਆਹ ਬਣਾਇਆ ਸਰਬੱਤ ਨੇ, ਸਰਬੱਤ ਨੇ ਆਹ ਬਣਾਇਆ।
ਸਮਨ ਨੇ
ਕੀ ਬਣਾਇਆ
ਟਿਕਟੌਕ ਗੇਮ, TikTok game.
ਹੈ? TikTok game ਬਣਾਈ ਹੈ, ਟਿਕਟੌਕ ਗੇਮ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕ ਲਿਆ। ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਅਗਲੇ ਨਵੇਂ ਬਲੌਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।